ਲਓ ਜੀ, ਆਹ ਦੇਖੋ ਰੰਨ ਇੱਕ ਹੈ, ਰੰਨ ਹੀ ਕਹਾਂਗੇ ਹੁਣ, ਜਿਹੋ ਜਿਹੇ ਲੱਛਣ ਨੇ ਗੀ। ਇਹ ਚਿੱਤੜ ਦੇਖੋ ਬਾਬਾ, ਕਿਆ ਬਾਤ ਹੈ। ਆਪ ਹੁਣ ਤਾਂ ਅਗਲੀ ਦਿਖਾਉਂਦੀ ਹੈਗੀ ਹਨਾ, ਦੇਖ ਚੱਕ ਚੱਕ ਕੇ ਲੱਤਾਂ, ਹੈਂ। ਫਿਰ ਆਪਾਂ ਕੀ ਕਹਾਂਗੇ ਆਪਾਂ? ਹੁਣ ਜੇ ਕੋਈ ਉਹੀ ਗੱਲ ਆ ਵੀ ਹੁਣ ਕੋਈ ਕਹੇ ਵੀ ਮੇਰੀ ਲੈ ਲਾ, ਕੋਈ ਛੱਡੂਗਾ ਥੋੜ੍ਹੀ? ਮੈਨੂੰ ਐਂ ਦੱਸੋ, ਤੁਸੀਂ ਸਾਰੇ ਜਾਣੇ ਸਿਆਣੇ ਹੋਗੇ। ਜੇ ਕੋਈ ਤੀਵੀਂ ਕਹੇ ਲੈ ਲਾ, ਤਾਂ ਕੋਈ ਨਹੀਂ ਛੱਡਦਾ। ਜੇ ਕੋਈ ਹੁਣ ਤੀਵੀਂ ਕੋਈ ਚੱਤੜ ਦਿਖਾਵੇ, ਤਾਂ ਫਿਰ ਅਗਲਾ ਦੇਖੂਗਾ ਹੀ। ਤੇ ਆ ਬੜੀ ਘੈਂਟ ਆ ਗਈ, ਦੇਖ ਸੂਟ ਸਾਟ ਪਾਇਆ ਹਨਾ, ਭੈਣ ਚੋ ਗੁੰਦਵਾਂ ਸਰੀਰ ਆ ਪੂਰਾ ਐਨ। ਤੇ ਹੈਗੀ ਪਤਾ ਨਹੀਂ ਕਿਹਦੀ ਆ ਭੈਣ ਦੀ ਲੰਨ। ਕਹਿ ਸਾਂਭ ਲਓ ਭਾਈ ਇਹਨਾਂ ਨੂੰ, ਹੈਂ, ਇਹਨਾਂ ਤੋਂ ਖੋਹ ਲਓ ਫੋਨ ਫਾਨ। ਹੁਣ ਤੁਸੀਂ ਦੇਖ ਲਓ ਵੀਡੀਓ ਦੇਖੀ।
ਪੀਕੌਕ ਸੂਟ ਪਾ ਕੇ ਮੋਰ ਪੱਟਿਆ, ਨੈਣਾਂ ਵਿੱਚ ਨਸ਼ਾ ਆ ਪਿਓਰ ਚੱਕਿਆ, ਪਰਸ ਦੀ।
ਲੈ, ਹੁਣ ਸਾਫ਼ ਸਾਫ਼ ਦਿਖ ਰਿਹਾ ਵੀ ਇੱਥੇ ਆਪਦੀ ਬੁੰਡ ਦਿਖਾ ਰਹੀ ਹੈ, ਇਹ ਦਿਖਾ ਰਹੀ ਹੈ ਕਿ ਨਹੀਂ? ਹੈਗੀ ਕਿਹਦੀ ਆ ਹੁਣ, ਉਹ ਤਾਂ ਹੁਣ ਆਪਾਂ ਨੂੰ ਪਤਾ ਨਹੀਂ ਹੈਗਾ। ਜਿਹਦੇ ਤੱਕ ਇਹ ਵੀਡੀਓ ਜਾਊਗੀ, ਉਹਨੂੰ ਪਤਾ ਲੱਗ ਜੂਗਾ ਵੀ ਹਾਂ, ਇਹ ਮੇਰੇ ਵਾਲੀ ਆ, ਵੀ ਕੀ ਕਰਦੀ ਫਿਰਦੀ ਆ ਲੱਛਣ, ਠੀਕ ਆ। ਹੁਣ ਕਹੋ ਭਾਈ ਇਹਨਾਂ ਨੂੰ ਸੰਗਲ ਸੁੰਗਲ ਪਾ ਲਓ, ਠੀਕ ਹੈ, ਇਹਨਾਂ ਨੂੰ ਘਰੇ ਬੰਨ੍ਹ ਲਓ, ਫੋਨ ਫਾਨ ਖੋਹ ਲਓ ਇਹਨਾਂ ਤੋਂ, ਠੀਕ ਹੈ, ਨਹੀਂ ਕੋਈ ਹੋਰ ਚੰਦ ਚਾੜ੍ਹਨਗੀਆਂ। ਅੱਜ ਤਾਂ ਇਕੱਲੀ ਆਹੀ ਪਾਈ ਆ, ਕੱਲ੍ਹ ਨੂੰ ਪਤਾ ਨਹੀਂ ਕੀ ਪਾਉਣਗੀਆਂ, ਕਿ ਨਹੀਂ? ਸਹੀ ਗੱਲ ਆ ਕਿ ਨਹੀਂ? ਦੱਸੋ ਭਲਾ ਕਮੈਂਟ ਕਰਕੇ।